ਕਹਿੰਦਾ ਜੀ ਚੌਥਾ ਦਿਨ।
ਠੀਕ ਹੈ ਜੀ, ਮਗਰ ਕੱਟੀ ਆ?
ਮਗਰ ਕੱਟੀ ਹੈ।
ਦੇਖ ਸਕਦੇ ਭਰਾ, ਕੱਟੀ ਬਹੁਤ ਸੋਹਣੀ ਹੈ। ਠੀਕ ਹੈ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਝਾਲ ਵਾਲੇ ਕੋਠੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਨੀਲੀ ਰਾਵੀ ਮੱਝ ਪਕਾਊ ਆ ਜੀ। ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਤਿਹੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਹੁਣ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਮਗਰ ਹੈਗੀ ਕੱਟੀ, ਤਾਜੀ ਸੂਈ ਵੀ ਆ। ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ?
ਮਲਕੀਤ ਸਿੰਘ।
ਪਿੰਡ?
ਭਗਤਪੁਰਾ।
ਠੀਕ ਹੈ ਜੀ, ਜ਼ਿਲ੍ਹਾ?
ਬਰਨਾਲਾ।
ਠੀਕ ਹੈ, ਮੱਝ ਦੀ ਜਾਣਕਾਰੀ ਦਿਓ ਜੀ, ਉੱਚੀ ਬੋਲੋ ਥੋੜਾ ਜਿਹਾ।
ਮੱਝ ਵੀ ਦੂਜੇ ਸੂਆ ਇਹ।
ਹਾਂਜੀ।
ਦੂਜਾ ਸੂਆ, ਪਹਿਲੇ ਸੂਏ ਕੱਢਿਆ ਦਸ ਲੀਟਰ ਦੁੱਧ।
ਠੀਕ ਆ, ਕਿੰਨੇ ਦਿਨ ਹੋ ਗਏ ਵੀਰੇ ਸੂਈ ਨੂੰ?
ਇਹਨੂੰ ਚਾਰ ਦਿਨ ਹੋਏ, ਮੈਂ ਕਹਿੰਦਾ ਜੀ ਚੌਥਾ ਦਿਨ।
ਠੀਕ ਹੈ ਜੀ, ਮਗਰ ਕੱਟੀ ਆ?
ਮਗਰ ਕੱਟੀ ਹੈ।
ਦੇਖ ਸਕਦੇ ਭਰਾ, ਕੱਟੀ ਬਹੁਤ ਸੋਹਣੀ ਹੈ। ਠੀਕ ਹੈ ਜੀ, ਲਓ ਜੀ ਚੈੱਕ ਕਰ ਸਕਦੇ ਹੋ। ਤੇ ਰੇਟ ਰੂਟ ਭਰਾ ਜਾਇਜ਼ ਜ਼ਿਆਦਾ?
ਰੇਟ ਫੋਨ ਤੇ।
ਰੇਟ ਫੋਨ ਤੇ ਕਰੋਗੇ?
ਹਾਂਜੀ।
ਜਾਇਜ਼ ਹੀ ਹੋਊਗਾ?
ਜੀ ਜੀ ਹੋ।
ਲਓ, ਥਣ ਚੈੱਕ ਕਰ ਸਕਦੇ ਭਰਾ, ਦੂਜਾ ਸੂਆ ਝੋਟੀ ਆ। ਤੋੜ ਦੋ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ। ਬਾਕੀ ਤੁਹਾਨੂੰ ਦਿਖਾਉਣਾ ਤੋਰਾ। ਠੀਕ ਹੈ ਜੀ।
ਆਓ ਬੈ ਹੋ ਬੈ ਹੋ ਬੈ।
ਫੇਸ ਬਿਊਟੀ ਚੈੱਕ ਕਰ ਸਕਦੇ ਭਰਾ। ਲਓ ਜੀ, ਲਓ ਜੀ, ਮੋੜ ਲਓ ਜੀ, ਲਿਓ ਲਿਓ ਲਿਓ। ਲਓ ਜੀ, ਚੈੱਕ ਕਰ ਸਕਦੇ ਭਰਾ।
ਆਜਾ।
ਠੀਕ ਹੈ।
ਹੜ।
ਮਗਰ ਵੀ ਕੱਟੀ ਹੈ ਬਹੁਤ ਸੋਹਣੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਝਾਲ ਵਾਲੇ ਕੋਠੇ ਕਹਿੰਦੇ, ਭਗਤਪੁਰਾ ਵੀ ਕਹਿੰਦੇ।
ਉਹ ਖੋਲੋ ਬਾਹਰ, ਆਜਾ।
ਬੰਦ ਹੋ ਜੀ, ਬੰਦ ਹੋ। ਲਓ ਜੀ, ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ, ਚੰਗੀ ਪਲੀ ਪਲੋਸੀ ਹੈ। ਠੀਕ ਹੈ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.